ਪ੍ਰਿੰਸੀਪਲ ਮੇਜਰ ਸਿੰਘ ਗੁਰੂ ਨਾਨਕ ਮਿਸ਼ਨ ਪਬਲਿਕ ਸਕੂਲ, ਗੁਰੂ ਅਮਰਦਾਸ ਐਵਨਿਊ, ਨਰਾਇਣਗੜ੍ਹ। ਅੱਜ ਅਸੀਂ ਗੁਰਮਤਿ ਗਿਆਨ ਸਭਾ ਨਰਾਇਣਗੜ੍ਹ ਛੇਹਰਟਾ ਅੰਮ੍ਰਿਤਸਰ ਦੀ ਸੰਸਥਾ ਵੱਲੋਂ ਅਤੇ ਗੁਰੂ ਨਾਨਕ ਮਿਸ਼ਨ ਪਬਲਿਕ ਸਕੂਲ ਦੇ ਸਹਿਯੋਗ ਸਦਕਾ ਅੱਜ ਇਹ ਮਹਾਨ ਦਿਨ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਹੁੰਦਿਆਂ ਸਾਡੇ ਚੌਂਕ ਵਿਖੇ ਇਹ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਦਿਨ ਮਨਾ ਰਹੇ ਹਾਂ ਤੇ ਉਹਨਾਂ ਮਹਾਨ ਬਾਬਿਆਂ ਨੂੰ ਯਾਦ ਕਰਦਿਆਂ ਹੋਇਆਂ ਇਹ ਸਕੂਲ ਦੇ ਵਿਦਿਆਰਥੀ ਜਿਹੜੇ ਆ ਉਹਨਾਂ ਦੇ ਇਤਿਹਾਸ ਨਾਲ ਸੰਬੰਧਿਤ ਜਿਹੜੀਆਂ ਉਹ ਕੋਰੋਗਰਾਫੀਆਂ ਪੇਸ਼ ਕਰ ਰਹੇ ਨੇ ਤੇ ਉਹ ਸੰਗਤਾਂ ਦਾ ਬੜਾ ਸਹਿਯੋਗ ਹੈ ਕਿਉਂਕਿ ਇਹ ਉਪਰਾਲੇ ਠੀਕ ਹੈ ਅਸੀਂ ਹੋਰ ਗੁਰਪੁਰਬ ਮਨਾਉਂਦੇ ਆ, ਮਨਾਉਣੇ ਚਾਹੀਦੇ ਆ, ਪਰ ਇਹਨਾਂ ਮਹਾਨ ਬਾਬਿਆਂ ਦਾ ਜਿਹੜਾ ਦਿਨ ਹੈ ਉਹ ਸ਼ਾਇਦ ਬਹੁਤ ਘੱਟ ਸੰਗਤਾਂ ਮਨਾਉਂਦੀਆਂ ਤੇ ਉਸ ਨੂੰ ਮਨਾਉਣ ਵਾਸਤੇ ਗੁਰਮਤਿ ਗਿਆਨ ਸਭਾ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਤੇ ਸਾਰੇ ਵੀਰ ਸਾਨੂੰ ਇਹ ਸਹਿਯੋਗ ਦੇ ਰਹੇ ਆ ਤੇ ਇਹ ਵਿਦਿਆਰਥੀ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਰਹਿ ਰਹੇ, ਜਿਸ ਦੇ ਵਿੱਚ ਅਸੀਂ ਕੋਰੋਗਰਾਫੀਆਂ ਕਰ ਰਹੇ ਆ, ਬੱਚੇ ਵੀ ਸਾਥ ਦੇ ਰਹੇ, ਨਾਲ ਅਸੀਂ ਲਿਟਰੇਚਰ ਵੀ ਵੰਡ ਰਹੇ ਆ ਉਹਨਾਂ ਮਹਾਨ ਬਾਬਿਆਂ ਦੀ ਯਾਦ ਵਿੱਚ ਅਤੇ ਐਸੀ ਜਿਹੜਾ ਹਲੂਣਾ ਲਿਟਰੇਚਰ ਹੈ ਸਾਡਾ ਉਹ ਵੀ ਵੰਡ ਰਿਹਾ ਕਿ ਅੱਜ ਸਿੱਖ ਕਿੱਥੇ ਖੜਾ ਹੈ, ਉਹ ਸਾਰੀ ਜਿਹੜੀ ਹੈ ਦਾਸਤਾਨ ਉਹ ਲਿਟਰੇਚਰ ਦੇ ਵਿੱਚ ਦਿੱਤੀ ਹੈ ਤੇ ਸਵਾਲ ਜਵਾਬ ਸਾਹਿਬਜ਼ਾਦਿਆਂ ਦੇ ਜੀਵਨ ਦੇ ਤੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦਿਆਂ ਦੇ, ਛੋਟੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰ ਕੌਰ ਜੀ ਦੇ। ਤੇ ਆਓ ਮੈਂ ਦੋ ਸ਼ਬਦ ਕਾਵਿ ਰੂਪ ਵਿੱਚ ਬੋਲਣਾ ਚਾਹੁੰਦਾ। ਆਓ ਪਾਈਏ ਕਲਗੀਧਰ ਦੀਆਂ ਬਾਤਾਂ, ਜਿੰਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਹਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਭਾਗਾਂ ਵਾਲਿਓ, ਉਹ ਵੀ ਸਮਾਂ ਸੀ, ਇੱਕ ਪਾਸੇ ਅੱਤ ਦਾ ਜ਼ਬਰ ਤੇ ਇੱਕ ਪਾਸੇ ਅੱਤ ਦਾ ਸਬਰ। ਬੇਸ਼ੱਕ ਜ਼ਬਰ ਅਜ਼ਮਾਇਆ ਹੈ ਚੰਦ ਲੋਕਾਂ, ਇੱਥੇ ਸਬਰ ਵਾਲੇ ਕਹਿੰਦੇ ਬੜੇ ਹੋ ਗਏ। ਜ਼ਬਰ ਸਬਰ ਦੀ ਸਿਖਰ ਦੁਪਹਿਰ ਹੋ ਗਈ, ਲਾਲ ਦੋ ਜਦ ਨੀਹਾਂ ਵਿੱਚ ਖੜੇ ਹੋ ਗਏ, ਲਾਲ ਦੋ ਜਦ ਨੀਹਾਂ ਵਿੱਚ ਖੜੇ ਹੋ ਗਏ। ਅੱਜ ਉਹਨਾਂ ਨੀਹਾਂ ਵਿੱਚ ਖੜੇ ਹੋਣ ਵਾਲਿਆਂ ਦੀਆਂ, ਅੱਜ ਉਹ ਚਮਕੌਰ ਦੀ ਧਰਤ ਉੱਤੇ ਸ਼ਹਾਦਤਾਂ ਪ੍ਰਾਪਤ ਕਰਨ ਵਾਲੇ ਕਲਗੀਧਰ ਦੇ ਵੀਰ ਸੁਪੁੱਤਰ ਅਤੇ ਸਮੂਹ ਸਿੰਘਾਂ ਦੀਆਂ ਯਾਦਾਂ ਦੇ ਅੰਦਰ ਦੇਸ਼ ਵਿਦੇਸ਼ ਵਿੱਚ ਝੰਡੇ ਝੁੱਲ ਰਹੇ ਨੇ। ਭਾਵੇਂ ਸਮੇਂ ਦੇ ਵਕਤੀ ਝੂਠ ਨੇ ਸੱਚ ਨੂੰ ਦਬਾਉਣ ਦਾ ਯਤਨ ਕੀਤਾ, ਪਰ ਅੱਜ ਉਹਨਾਂ ਮਹਾਨ ਬਾਬਿਆਂ ਦੀ ਯਾਦ ਅੰਦਰ ਹਰ ਸਿੱਖ ਦੇ ਅੰਦਰ ਸਾਹਿਬਾ ਅੱਜ ਮੈਂ ਤੇਰੀ ਤਸਵੀਰ ਵੇਖੀ, ਉਹ ਨਹੀਂ ਲੱਗੀ ਏ ਜਿਹੜੀ ਦੀਵਾਰ ਉੱਤੇ, ਤੇਰੇ ਜਿਗਰ ਦੇ ਟੁਕੜੇ ਤੇ ਖਾਲਸੇ ਨੇ ਜਿਹੜੀ ਟੰਗੀ ਏ ਨੈਣਾਂ ਦੀ ਧਾਰ ਉੱਤੇ, ਜਿਹੜੀ ਰੁੱਤ ਬਹਾਰ ਦੀ ਤੂੰ ਆਂਦੀ ਮੁੜ ਕੇ ਆਈ ਨਾ ਕਿਸੇ ਗੁਲਜ਼ਾਰ ਉੱਤੇ, ਜਿਤਨੀ ਵੇਰ ਤੂੰ ਜਿਗਰ ਦੇ ਲਹੂ ਅੰਦਰ ਮੁਖੜਾ ਧੋਤਾ ਏ ਸਿੰਘਾਂ ਪਿਆਰਿਆਂ ਦਾ, ਓਨੀ ਵਾਰ ਤਾਂ ਤੈਨੂੰ ਨਸੀਬ ਨਹੀਂ ਸੀ ਸਾਹਿਬਾ ਮੂੰਹ ਚੁੰਮਣਾ ਚੌਹਾਂ ਦੁਲਾਰਿਆਂ ਦਾ, ਮੂੰਹ ਚੁੰਮਣਾ ਚੌਹਾਂ ਦੁਲਾਰਿਆਂ ਦਾ। ਇਹ ਤੁੱਛ ਜਿਹਾ ਸਾਡਾ ਉਪਰਾਲਾ ਹੈ ਗੁਰੂ ਨਾਨਕ ਮਿਸ਼ਨ ਪਬਲਿਕ ਸਕੂਲ ਅਤੇ ਗੁਰਮਤਿ ਗਿਆਨ ਸਭਾ ਦੇ ਜਿਹੜੇ ਸਮੂਹ ਵਿਦਿਆਰਥੀ, ਇੱਕ ਛੋਟਾ ਜਿਹਾ ਉਪਰਾਲਾ, ਇੱਕ ਛੋਟੀ ਤੁੱਛ ਜਿਹੀ ਸਾਡੀ ਕੋਸ਼ਿਸ਼ ਹੈ, ਕਿਉਂਕਿ ਹਮੇਸ਼ਾ ਅਧੂਰੇ ਜਿਹੜੇ ਆ ਉਹ ਪੂਰਿਆਂ ਦਾ ਇਤਿਹਾਸ ਨਹੀਂ ਸੁਣਾ ਸਕਦੇ, ਕੋਸ਼ਿਸ਼ ਹੋ ਸਕਦੀ ਹੈ, ਕੋਸ਼ਿਸ਼ ਕੀਤੀ ਹੈ। ਸੋ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਅੱਗੇ ਵੀ ਕਰਦੀ ਰਹੀ ਹੈ ਸਾਡੀ ਸੁਸਾਇਟੀ।
ਤੇ ਹੁਣ ਵੀ ਕਰੇਗੀ। ਸੋ ਇਹਨਾਂ ਬੇਨਤੀਆਂ ਦੇ ਨਾਲ ਹੋਈ ਭੁੱਲ ਚੁੱਕ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਮਰਨਜੀਤ ਕੌਰ, ਵਿਦਿਆਰਥੀ, ਗੁਰੂ ਨਾਨਕ ਮਿਸ਼ਨ ਪਬਲਿਕ ਸਕੂਲ। ਮੈਂ ਆਪ ਜੀ ਨਾਲ ਦੋ ਬੋਲ ਸਾਂਝੇ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੈ ਅੱਜ ਸਿੱਖ ਕਿੱਥੇ ਖੜ੍ਹੇ ਹਨ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਪਹਿਲਾਂ ਆਪਣੇ ਸਿਦਕ ਦੀ ਪ੍ਰੀਖਿਆ ਦੇਣ ਸਮੇਂ ਜੋ ਤਸੀਹੇ ਸਾਹਿਬਜ਼ਾਦਿਆਂ ਨੇ ਆਪਣੇ ਪਿੰਡੇ ਤੇ ਹੰਢਾਏ, ਕੀ ਉਸ ਕਹਿਰ ਨੂੰ ਯਾਦ ਕਰਕੇ ਕਦੇ ਸਾਡੀ ਰੂਹ ਵੀ ਤੜਫੀ ਹੈ? ਕੀ ਅਸੀਂ ਵੀ ਕਦੇ ਸਿੱਖ ਹੋਣ ਦੇ ਨਾਤੇ ਆਪਣੀ ਛਾਤੀ ਉੱਤੇ ਸਰਹੰਦ ਦੀਆਂ ਦੀਵਾਰਾਂ ਦਾ ਭਾਰ ਮਹਿਸੂਸ ਕੀਤਾ ਹੈ? ਕੀ ਅਸੀਂ ਵੀ ਕਦੇ ਸਰਹੰਦ ਦੀਆਂ ਕੰਧਾਂ ਦੇ ਸਨਮੁਖ ਖੜ੍ਹੇ ਹੋ ਕੇ ਆਪਣੇ ਅੰਦਰਲੇ ਸਿੱਖੀ ਸਿਦਕ ਨੂੰ ਝੰਜੋੜਨ ਦੀ ਕੋਸ਼ਿਸ਼ ਕੀਤੀ ਹੈ? ਕੀ ਅੱਜ ਹਰ ਸਿੱਖ ਦਾ ਆਪਣੇ ਅੰਦਰ ਅੰਤਰ ਝਾਤ ਪਾਉਣ ਦਾ ਸਮਾਂ ਨਹੀਂ? ਗੁਰੂ ਤੇ ਸਿੱਖ ਦਾ ਤਾਂ ਕੇਵਲ ਰਿਸ਼ਤਾ ਹੀ ਸਿਦਕ ਦਾ ਹੈ। ਛੋਟੇ ਸਾਹਿਬਜ਼ਾਦਿਆਂ ਨੇ ਤਸੀਹੇ ਸਹਿ ਕੇ ਵੀ ਆਪਣੇ ਸਿਦਕ ਨੂੰ ਪਿੱਠ ਨਹੀਂ ਦਿੱਤੀ। ਇਸ ਲਈ ਉਹਨਾਂ ਦੇ ਸ਼ਹੀਦੀ ਅਸਥਾਨ ਤੇ ਦੁਨੀਆ ਭਰ ਦੇ ਅਕੀਦਤਮੰਦ ਲੋਕ ਉਹਨਾਂ ਦੇ ਸਿੱਖੀ ਸਿਦਕ ਨੂੰ ਪ੍ਰਣਾਮ ਕਰਨ ਲਈ ਜੁੜਦੇ ਹਨ। ਪਰ ਅਸੀਂ ਗੁਰੂ ਸਾਹਿਬਾਨ ਦੀ ਵਰਸਾਈ ਧਰਤੀ ਦੇ ਸਿੱਖ ਕਿਉਂ ਆਪਣਾ ਸਿੱਖੀ ਸਿਦਕ ਹਾਰ ਰਹੇ ਹਾਂ? ਸਾਡੀ ਸਿਦਕੋਂ ਹਾਰਿਆਂ ਦੀ ਅੰਤ ਨੂੰ ਬੋਹੜੀ ਕੌਣ ਕਰੂ? ਕਦੇ ਇਕੱਲੇ ਬੈਠ ਕੇ ਸੋਚਿਆ ਹੈ ਕਿ ਅਸੀਂ ਕਿਸ ਅਧੋਗਤੀ ਵੱਲ ਨੂੰ ਜਾ ਰਹੇ ਹਾਂ? ਕੀ ਇਹ ਕੌੜਾ ਤੇ ਨੰਗਾ ਸੱਚ ਨਹੀਂ ਕਿ ਅੱਜ ਸਿੱਖਾਂ ਦੇ ਘਰ ਵਿੱਚੋਂ ਊੜਾ ਤੇ ਜੂੜਾ ਦੋਵੇਂ ਹੀ ਗਵਾਚ ਰਹੇ ਹਨ? ਅਸੀਂ ਹਰ ਰੋਜ਼ ਅਰਦਾਸ ਵੀ ਕਰਦੇ ਹਾਂ ਤੇ ਅਰਦਾਸ ਦੇ ਸ਼ਹੀਦਾਂ ਦੀ ਮਰਿਆਦਾ ਦਾ ਅਪਮਾਨ ਵੀ ਕਰਦੇ ਹਾਂ। ਇੰਜ ਅਸੀਂ ਆਪਣੇ ਨਿੱਤ ਦੇ ਰੁਝੇਵਿਆਂ ਵਿੱਚ ਆਪਣੇ ਗੌਰਵ ਦਾ ਅਚੇਤ ਅਤੇ ਸੁਚੇਤ ਰੂਪ ਵਿੱਚ ਨਿਰਾਦਰ ਕਰਦੇ ਰਹਿੰਦੇ ਹਾਂ। ਸਾਡੀਆਂ ਤੇ ਸਰਦਾਰੀਆਂ ਹੀ ਦਸਤਾਰਾਂ ਤੇ ਕੇਸਾਂ ਨਾਲ ਹਨ। ਇਹ ਨਿਸ਼ਾਨੀਆਂ ਸਾਡੀ ਨਿਸ਼ਾਨਦੇਹੀ ਕਰਦੀਆਂ ਹਨ ਤੇ ਸਾਡੀ ਅਡਰੀ ਸਿੱਖੀ ਦੀ ਪਹਿਚਾਨ ਸਥਾਪਿਤ ਕਰਦੀਆਂ ਹਨ। ਖਾਲਸਾ ਜੀ, ਚੇਤੇ ਰੱਖੋ ਕਿ ਜਦੋਂ ਦਸਤਾਰਾਂ ਤੇ ਕੇਸ ਗਵਾਚਦੇ ਹਨ ਤਾਂ ਇੱਜ਼ਤਾਂ ਵੀ ਸਾਥ ਛੱਡ ਜਾਂਦੀਆਂ ਹਨ। ਅੱਜ ਪੰਜਾਬ ਦੀ ਧਰਤੀ ਵਿੱਚੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਆਪਣੇ ਸਿਦਕਵਾਨ ਸਿੰਘਾਂ ਨੂੰ ਲੱਭ ਰਹੇ ਹਨ। ਆਓ ਗੰਭੀਰਤਾ ਨਾਲ ਵਿਚਾਰੀਏ ਕਿ ਸਾਹਿਬਜ਼ਾਦਿਆਂ ਦੀ ਮਹਾਨ ਸ਼ਹੀਦੀ ਤੋਂ ਕੇਵਲ 350 ਸਾਲ ਬਾਅਦ ਅੱਜ ਸਿੱਖ ਕਿੱਥੇ ਖੜ੍ਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ, ਜੋ ਕਿ ਸਿੱਖ ਕੌਮ ਵਾਸਤੇ ਬਹੁਤ ਹੀ ਵੱਡਾ ਦਿਨ ਹੈ। ਅਸੀਂ ਗੁਰੂ ਨਾਨਕ ਮਿਸ਼ਨ ਪਬਲਿਕ ਸਕੂਲ ਦੇ ਵਿਦਿਆਰਥੀ ਅੱਜ ਉਹਨਾਂ ਦੀ ਯਾਦ ਵਿੱਚ ਕੋਰੋਗਰਾਫੀਆਂ ਪੇਸ਼ ਕਰ ਰਹੇ ਹਾਂ। ਇਹ ਪ੍ਰੋਗਰਾਮ ਅਰੇਂਜ ਕੀਤਾ ਹੈ ਤਾਂ ਕਿ ਅਸੀਂ ਉਹਨਾਂ ਦੀ ਯਾਦ ਨੂੰ ਸਮਰਪਿਤ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰ ਸਕੀਏ ਅਤੇ ਜਿਨ੍ਹਾਂ ਨੂੰ ਇਹ ਵਿਸਰ ਗਿਆ ਹੈ, ਉਹਨਾਂ ਨੂੰ ਵੀ ਇਹ ਯਾਦ ਦਿਵਾ ਸਕੀਏ ਕਿ ਉਹਨਾਂ ਨੇ ਸਾਡੇ ਖਾਤਰ ਹੀ ਕੁਰਬਾਨੀ ਦਿੱਤੀ ਸੀ ਤੇ ਅਸੀਂ ਅੱਜ ਇਹ ਕੀ ਕਰ ਰਹੇ ਹਾਂ। ਮੈਂ ਆਪ ਜੀ ਨਾਲ ਉਹਨਾਂ ਦੀ ਯਾਦ ਵਿੱਚ ਇੱਕ ਕਵਿਤਾ ਸਾਂਝੀ ਕਰਨ ਜਾ ਰਹੀ ਹਾਂ।
ਸਾਹਿਬਾ ਅੱਜ ਮੈਂ ਤੇਰੀ ਤਸਵੀਰ ਦੇਖੀ, ਸਾਹਿਬਾ ਅੱਜ ਮੈਂ ਤੇਰੀ ਤਸਵੀਰ ਦੇਖੀ, ਉਹ ਨਹੀਂ ਲੱਗੀ ਹੈ ਜਿਹੜੀ ਦੀਵਾਰ ਉੱਤੇ। ਤੇਰੇ ਜਿਗਰ ਦੇ ਟੁਕੜੇ ਤਾਂ ਖਾਲਸੇ ਨੇ, ਜਿਹੜੀ ਟੰਗੀ ਹੈ ਨੈਣਾਂ ਦੀ ਧਾਰ ਉੱਤੇ। ਬਖਸ਼ੀ ਅਮਰ ਜਵਾਨੀ ਤੂੰ ਖਾਲਸੇ ਨੂੰ, ਬਖਸ਼ੀ ਅਮਰ ਜਵਾਨੀ ਤੂੰ ਖਾਲਸੇ ਨੂੰ, ਆਉਣ ਦਿੱਤੀ ਨਾ ਜਿਹੜੀ ਜੁਝਾਰ ਉੱਤੇ। ਜਿਹੜੀ ਰੁੱਤ ਬਹਾਰ ਦੀ ਤੂੰ ਆਂਦੀ, ਮੁੜ ਕੇ ਆਈ ਨਾ ਕਿਸੇ ਗੁਲਜ਼ਾਰ ਉੱਤੇ। ਜਿਤਨੀ ਵੈਰ ਤੂੰ ਜਿਗਰ ਦੇ ਲਹੂ ਅੰਦਰ, ਜਿਤਨੀ ਵੈਰ ਤੂੰ ਜਿਗਰ ਦੇ ਲਹੂ ਅੰਦਰ, ਮੁਖੜਾ ਧੋਤਾ ਏ ਸਿੰਘਾਂ ਪਿਆਰਿਆਂ ਦਾ, ਉਤਨੀ ਵਾਰ ਤਾਂ ਤੈਨੂੰ ਨਸੀਬ ਨਹੀਂ ਸੀ ਮੂੰਹ ਚੁੰਮਣਾ ਚੋਹਾਂ ਦੁਲਾਰਿਆਂ ਦਾ, ਮੂੰਹ ਚੁੰਮਣਾ ਚੋਹਾਂ ਦੁਲਾਰਿਆਂ ਦਾ, ਮੂੰਹ ਚੁੰਮਣਾ ਚੋਹਾਂ ਦੁਲਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।